ਭਾਈ ਅਮਰੀਕ ਸਿੰਘ ਜੀ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ, ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਪਹਿਲਾਂ ਸਿੰਘਾਂ ਤੋਂ, ਸੰਤਾਂ ਤੋਂ ਆਗਿਆ ਵੀ ਲਈ ਉਹਨਾਂ ਨੇ ਕਿ ਮੈਂ ਜਾਵਾਂਗਾ ਜਥੇ ਦੇ ਨਾਲ। ਜਦੋਂ ਨਿਰੰਕਾਰੀ ਨੂੰ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਅਪੋਜ਼ ਕਰਨਾ ਸੀ, ਜਿਹੜਾ ਕੂੜ ਪ੍ਰਚਾਰ ਕਰ ਰਿਹਾ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ, ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਨ ਦੇ ਵਿੱਚ ਮਾੜੇ ਬਚਨ ਬੋਲ ਰਿਹਾ ਸੀ, ਪਰੰਤੂ ਮਹਾਂਪੁਰਸ਼ਾਂ ਨੇ ਬਾਂਹ ਫੜ ਕੇ ਰੱਖ ਲਿਆ, ਭਾਈ ਅਮਰੀਕ ਸਿੰਘਾ, ਤੇਰੀ ਅਜੇ ਲੋੜ ਬਹੁਤ ਹੈ। ਜਦੋਂ 13 ਸਿੰਘ ਸ਼ਹੀਦ ਹੋਏ, ਸ਼ਾਂਤਮਈ ਤਰੀਕੇ ਦੇ ਨਾਲ ਰੋਸ ਕਰਦੇ ਸਿੰਘਾਂ ਤੇ ਗੋਲੀਆਂ ਚਲਾ ਦਿੱਤੀਆਂ ਸਰਕਾਰੀ ਸ਼ਹਿ ਦੇ ਨਾਲ, ਸਿੰਘਾਂ ਦਾ ਖੂਨ ਡੁੱਲ੍ਹਿਆ ਔਰ ਰਾਤ ਨੂੰ ਸ਼ਾਮ ਨੂੰ ਜਾ ਕੇ ਸਾਰੇ 13 ਸਿੰਘਾਂ ਦੇ ਜੋ ਸਰੀਰਾਂ ਦਾ ਅੰਤਮ ਸੰਸਕਾਰ ਆਪਣੇ ਹੱਥਾਂ ਨਾਲ ਕੀਤਾ। ਉੱਥੇ ਨਾਲ ਹੀ ਅਗਲੇ ਦਿਨ ਜਦੋਂ ਗਏ ਤਾਂ ਪੁਲਿਸ ਦਾ ਘੇਰਾ ਬੜਾ ਸਖਤ ਪਿਆ ਸੀ। ਭਾਈ ਅਮਰੀਕ ਸਿੰਘ ਨੇ ਪਹਿਲਾਂ ਉੱਥੇ ਜੋ ਤੈਨਾਤ ਅਫਸਰ ਸਨ, ਉਹਨਾਂ ਨੂੰ ਕਿਹਾ ਕਿ ਇੱਥੇ 13 ਸਿੰਘਾਂ ਦਾ ਸ਼ਹੀਦ ਡੁੱਲ੍ਹਾ, ਸਾਡੇ ਸਿੰਘਾਂ ਦੇ ਖੂਨ ਦੇ ਨਾਲ ਧਰਤੀ ਲੱਥਪੱਥ ਹੋਈ ਹੈ, ਇੱਥੇ ਕੇਸਰੀ ਨਿਸ਼ਾਨ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਝੁਲਾ ਕੇ ਰਹਾਂਗੇ। ਜਦੋਂ ਉਹਨਾਂ ਨੇ ਆਪਣੇ ਤੇਵਰ ਵਿਖਾਉਣੇ ਸ਼ੁਰੂ ਕੀਤੇ ਸਰਕਾਰੀ ਕਰਿੰਦਿਆਂ ਨੇ, ਤੇ ਭਾਈ ਅਮਰੀਕ ਸਿੰਘ ਨੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਕਹਿਣ ਲੱਗੇ, ਆ ਜਾਓ ਫਿਰ ਵੇਖ ਲਓ, ਅਸੀਂ ਅੱਜ ਨਿਹੱਥੇ ਹੋ ਕੇ ਗੋਲੀਆਂ ਖਾਣ ਨਹੀਂ ਆਏ ਤੁਹਾਡੇ ਕੋਲੋਂ, ਹਥਿਆਰ ਹੀ ਤੁਹਾਡੇ ਕੋਲ ਨੇ ਤੇ ਹਥਿਆਰ ਹੀ ਸਾਡੇ ਕੋਲ ਨੇ। ਅੱਜ ਵੇਖਦੇ ਹਾਂ ਕਿਹਦਾ ਨਿਸ਼ਾਨ ਸਾਹਿਬ ਇੱਥੇ ਝੁੱਲਦਾ ਹੈ।